ਦੋਸਤੋ, ਤੁਸੀਂ ਸੌਂ ਰਹੇ ਹੋਵੋ, ਤੁਸੀਂ ਜਾਗਦੇ ਹੋਵੋ ਜਾਂ ਬੇਸ਼ੱਕ ਤੁਸੀਂ ਕੁਝ ਵੀ ਕਰਦੇ ਹੋਵੋ, ਇਹ ਤੁਹਾਡੀ ਸਾਰੀ ਗਤੀਵਿਧੀਆਂ ਤੁਹਾਡੇ ਘਰਦਿਆਂ ਨੂੰ ਪਤਾ ਹੋਣ ਜਾਂ ਨਾ ਹੋਣ, ਲੇਕਿਨ ਤੁਹਾਡੇ ਮੋਬਾਈਲ ਫੋਨ ਨੂੰ ਜ਼ਰੂਰ ਪਤਾ ਹੁੰਦੀਆਂ ਨੇ। ਤੁਹਾਡੇ ਬਾਥਰੂਮ ਜਾਣ ਤੋਂ ਲੈ ਕੇ ਤੁਹਾਡੇ ਕਿਸੇ ਦੇ ਨਾਲ ਵੀ ਕੋਈ ਵੀ ਗੱਲ ਕਰਨ ਜਾਂ ਫਿਰ ਤੁਹਾਡੇ ਮੋਬਾਈਲ ਦੇ ਵਿੱਚ ਤੁਸੀਂ ਕੁਝ ਵੀ ਲਿਖਦੇ ਹੋ ਜਾਂ ਕੁਝ ਵੀ ਸਰਚ ਕਰਦੇ ਹੋ, ਤੁਹਾਡੇ ਮੋਬਾਈਲ ਫੋਨ ਨੂੰ ਪਤਾ ਹੁੰਦਾ, ਤੁਹਾਡਾ ਮੋਬਾਈਲ ਫੋਨ ਇਸ ਦੀ ਜਾਸੂਸੀ ਕਰ ਰਿਹਾ ਹੁੰਦਾ ਹੈ। ਜੀ ਹਾਂ ਦੋਸਤੋ, ਤੁਹਾਡਾ ਮੋਬਾਈਲ ਫੋਨ ਤੁਹਾਡੀ ਜਾਸੂਸੀ ਕਰ ਰਿਹਾ ਹੁੰਦਾ, ਤੁਹਾਡੀ ਟਰੈਕਿੰਗ ਕਰ ਰਿਹਾ ਹੁੰਦਾ, ਤੁਹਾਡੀ ਪਲ-ਪਲ ਦੀ ਜਾਣਕਾਰੀ ਨੋਟ ਕਰ ਰਿਹਾ ਹੁੰਦਾ ਅਤੇ ਇਹ ਸਾਰੀ ਜਾਣਕਾਰੀ ਨੂੰ ਗੂਗਲ ਦੇ ਉੱਪਰ ਸ਼ੇਅਰ ਕਰ ਰਿਹਾ ਹੁੰਦਾ ਹੈ ਅਤੇ ਕੋਈ ਵੀ ਮਾਹਰ ਕਿਸੇ ਵੀ ਵੇਲੇ ਇਸ ਸਾਰੀ ਜਾਣਕਾਰੀ ਨੂੰ ਗੂਗਲ ਤੋਂ ਕੱਢ ਸਕਦਾ ਹੈ। ਤੁਹਾਡਾ ਮੋਬਾਈਲ ਫੋਨ ਤੁਹਾਡੀ ਕਿਵੇਂ ਜਾਸੂਸੀ ਕਰਦਾ ਹੈ ਅਤੇ ਕਿਵੇਂ ਤੁਸੀਂ ਆਪਣੇ ਹੀ ਮੋਬਾਈਲ ਫੋਨ ਦੇ ਵੱਲੋਂ ਤੁਹਾਡੀ ਹੀ ਕੀਤੀ ਜਾ ਰਹੀ ਜਾਸੂਸੀ ਨੂੰ ਬੰਦ ਕਰ ਸਕਦੇ ਹੋ, ਇਹ ਸਾਰਾ ਕੁਝ ਮੈਂ ਇਸ ਵੀਡੀਓ ਦੇ ਵਿੱਚ ਦੱਸਾਂਗਾ। ਲੇਕਿਨ ਇਹ ਸਾਰੀ ਜਾਣਕਾਰੀ ਤੁਹਾਨੂੰ ਤਾਂ ਹੀ ਮਿਲੇਗੀ ਜੇਕਰ ਤੁਸੀਂ ਅੰਤ ਤੱਕ ਇਸ ਵੀਡੀਓ ਨੂੰ ਦੇਖੋਗੇ। ਕਿਤੇ ਇਹ ਨਾ ਹੋਵੇ ਕਿ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਚਲੇ ਜਾਓ ਅਤੇ ਇਸ ਮਹੱਤਵਪੂਰਨ, ਇਸ ਜ਼ਰੂਰੀ ਜਾਣਕਾਰੀ ਤੋਂ ਤੁਸੀਂ ਵਾਂਝੇ ਰਹਿ ਜਾਓ। ਅਤੇ ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ, ਇਹ ਜਾਣਕਾਰੀ ਪਸੰਦ ਆਈ, ਤਾਂ ਦੋਸਤੋ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਤਾਂ ਫਿਰ ਆਓ ਮੈਂ ਤੁਹਾਨੂੰ ਮੋਬਾਈਲ ਦੀ ਸਕਰੀਨ ਦੇ ਉੱਤੇ ਜਾ ਕੇ ਇਸ ਜਾਸੂਸੀ ਨੂੰ, ਇਸ ਟਰੈਕਿੰਗ ਨੂੰ ਬੰਦ ਕਰਨ ਦਾ ਤਰੀਕਾ ਦੱਸਦਾ ਹਾਂ। ਦੋਸਤੋ, ਤੁਸੀਂ ਆਪਣੇ ਮੋਬਾਈਲ ਦੀ ਸੈਟਿੰਗ ਦੇ ਵਿੱਚ ਜਾਣਾ ਹੈਗਾ। ਮੋਬਾਈਲ ਦੀ ਸੈਟਿੰਗ ਦੇ ਵਿੱਚ ਜਾਣ ਤੋਂ ਬਾਅਦ ਤੁਸੀਂ ਸਕਰੋਲ ਕਰਕੇ ਜਦੋਂ ਨੀਚੇ ਜਾਓਗੇ ਤਾਂ ਉੱਥੇ ਇੱਕ ਆਪਸ਼ਨ ਤੁਹਾਨੂੰ ਨਜ਼ਰ ਆਏਗੀ ਗੂਗਲ ਦੀ। ਆਪਾਂ ਗੂਗਲ ਦੇ ਵਿੱਚ ਚਲੇ ਜਾਵਾਂਗੇ। ਗੂਗਲ ਦੇ ਵਿੱਚ ਜਾਣ ਤੋਂ ਬਾਅਦ ਸਾਨੂੰ ਨਜ਼ਰ ਆ ਰਿਹਾ ਹੈ ਕਿ ਗੂਗਲ ਸਰਵਿਸਿਜ਼ ਲਿਖਿਆ ਹੋਇਆ ਹੈ। ਤਾਂ ਇਸ ਦੇ ਵਿੱਚ ਇੱਕ ਪਾਸੇ ਰਿਕਮੈਂਡਡ ਲਿਖਿਆ ਹੋਇਆ, ਇੱਕ ਪਾਸੇ ਆਲ ਸਰਵਿਸਿਜ਼ ਲਿਖਿਆ ਹੋਇਆ। ਆਪਾਂ ਆਲ ਸਰਵਿਸਿਜ਼ ਦੇ ਵਿੱਚ ਜਾਵਾਂਗੇ। ਆਲ ਸਰਵਿਸਿਜ਼ ਦੇ ਵਿੱਚ ਜਾਣ ਤੋਂ ਬਾਅਦ ਆਪਾਂ ਫਿਰ ਸਕਰੋਲ ਕਰਕੇ ਨੀਚੇ ਜਾਣਾ ਹੈ, ਪ੍ਰਾਈਵੇਟ ਐਂਡ ਸਿਕਿਉਰਿਟੀ ਵਾਲੀ ਆਪਸ਼ਨ ਤੁਹਾਨੂੰ ਨਜ਼ਰ ਆਉਂਦੀ ਹੋਵੇਗੀ। ਹੁਣ ਇਸ ਆਪਸ਼ਨ ਦੇ ਵਿੱਚ ਜਾਣ ਤੋਂ ਬਾਅਦ ਆਪਾਂ ਨੂੰ ਨਜ਼ਰ ਆ ਰਿਹਾ ਹੈਗਾ ਪਰਸਨਲਾਈਜ਼ ਯੂਜ਼ਿੰਗ ਸ਼ੇਅਰ ਡਾਟਾ। ਆਪਾਂ ਇਸ ਆਪਸ਼ਨ ਦੇ ਉੱਪਰ ਜਾਵਾਂਗੇ। ਇਸ ਆਪਸ਼ਨ ਦੇ ਉੱਪਰ ਜਾਣ ਤੋਂ ਬਾਅਦ ਸਾਨੂੰ ਕੁਝ ਐਪਸ ਨਜ਼ਰ ਆ ਰਹੀਆਂ ਨੇ ਜਿਨ੍ਹਾਂ ਦਾ ਡਾਟਾ ਸ਼ੇਅਰ ਕਰਨ ਦੇ ਲਈ ਸਾਰੇ ਸੁੱਚ ਔਨ ਹੋਏ ਹੋਏ ਨੇ। ਆਪਾਂ ਇਹਨਾਂ ਸਵਿੱਚਾਂ ਨੂੰ ਬੰਦ ਕਰਕੇ ਆਪਣਾ ਡਾਟਾ ਸ਼ੇਅਰ ਕਰਨ ਦੀ ਇਜਾਜ਼ਤ ਬੰਦ ਕਰ ਦੇਵਾਂਗੇ। ਹੁਣ ਹੁੰਦਾ ਕੀ ਹੈ ਦੋਸਤੋ, ਸਭ ਤੋਂ ਪਹਿਲੀ ਮੈਪਸ ਦੀ ਆਪਸ਼ਨ ਹੈ, ਆਪਾਂ ਮੈਪਸ ਨੂੰ ਬੰਦ ਕਰ ਦਿੱਤਾ ਹੈ। ਮੈਪਸ ਦੇ ਨਾਲ ਤੁਹਾਡੀ ਕਿਤੇ ਵੀ ਜਾਣ ਦੀ ਕੋਈ ਵੀ ਗਤੀਵਿਧੀ ਤੁਹਾਡਾ ਮੋਬਾਈਲ ਫੋਨ ਰਿਕਾਰਡ ਕਰਦਾ ਰਹਿੰਦਾ ਹੈ। ਤੁਸੀਂ ਭਾਵੇਂ ਚਾਰ ਕਦਮ ਚੱਲਦੇ ਹੋ ਤੇ ਭਾਵੇਂ ਚਾਲੀ ਕਿਲੋਮੀਟਰ ਚੱਲਦੇ ਹੋ, ਜਿੱਥੇ ਜਿੱਥੇ ਵੀ ਤੁਸੀਂ ਦਿਨ ਭਰ ਦੇ ਵਿੱਚ ਜਾਂਦੇ ਹੋ ਤਾਂ ਪੂਰਾ ਰਿਕਾਰਡ ਤੁਹਾਡੇ ਮੋਬਾਈਲ ਫੋਨ ਦੇ ਵਿੱਚ ਦਰਜ ਰਹਿੰਦਾ ਹੈ। ਇਸੇ ਤਰ੍ਹਾਂ ਜੀਮੇਲ ਅਤੇ ਕਰੋਮ ਆਦਿ ਦੀ ਜੋ ਐਪਲੀਕੇਸ਼ਨ ਹੈਗੀਆਂ, ਇਹਨਾਂ ਦੇ ਨਾਲ ਤੁਸੀਂ ਮੋਬਾਈਲ ਫੋਨ ਦੇ ਵਿੱਚ ਕੁਝ ਵੀ ਸਰਚ ਕਰਦੇ ਹੋ, ਕਰੋਮ ਦੇ ਉੱਪਰ ਤੁਸੀਂ ਕੋਈ ਵੀ ਚੀਜ਼ ਸਰਚ ਕਰਦੇ ਹੋ ਤਾਂ ਵੀ ਉਹ ਮੋਬਾਈਲ ਫੋਨ ਰਿਕਾਰਡ ਕਰਦਾ ਰਹਿੰਦਾ ਹੈ। ਅਤੇ ਤੁਸੀਂ ਕੋਈ ਮੈਸੇਜ ਲਿਖਦੇ ਹੋ, ਤੁਹਾਨੂੰ ਕਿਸੇ ਦਾ ਮੈਸੇਜ ਆਉਂਦਾ ਹੈ, ਤੁਸੀਂ ਉਹ ਪੜ੍ਹਦੇ ਹੋ, ਸਾਰਾ ਤੁਹਾਡਾ ਮੋਬਾਈਲ ਫੋਨ ਰਿਕਾਰਡ ਕਰਦਾ ਰਹਿੰਦਾ ਹੈ ਅਤੇ ਇਸ ਡਾਟੇ ਨੂੰ ਗੂਗਲ 'ਤੇ ਸ਼ੇਅਰ ਕਰਦਾ ਰਹਿੰਦਾ ਹੈ ਅਤੇ ਕਿਸੇ ਵੇਲੇ ਗੂਗਲ ਤੋਂ ਕਿਸੇ ਵੀ ਮਾਹਰ ਦੁਆਰਾ ਇਹ ਸਾਰਾ ਡਾਟਾ ਕੱਢਿਆ ਜਾ ਸਕਦਾ ਹੈ। ਤਾਂ ਫਿਰ ਦੋਸਤੋ, ਆਪਾਂ ਇਹਨਾਂ ਸਾਰੇ ਸਵਿੱਚਾਂ ਨੂੰ ਆਫ ਕਰ ਦਿੰਦੇ ਹਾਂ।
ਸਾਰੇ ਸੁੱਚਾਂ ਨੂੰ ਆਫ ਕਰਨ ਤੋਂ ਬਾਅਦ ਤੁਹਾਡਾ ਡਾਟਾ ਸ਼ੇਅਰ ਹੋਣਾ ਹੁਣ ਬੰਦ ਹੋ ਚੁੱਕਾ ਹੈ। ਹੁਣ ਦੋਸਤੋ, ਇਸ ਤੋਂ ਬਾਅਦ ਆਪਾਂ ਇੱਕ ਵਾਰੀ ਵਾਪਸ ਜਾਵਾਂਗੇ। ਵਾਪਸ ਜਾਣ ਤੋਂ ਬਾਅਦ ਆਪਾਂ ਯੂਜੇਜ ਐਂਡ ਡਾਇਗਨੋਸਟਿਕ ਵਾਲੀ ਵੀ ਆਪਾਂ ਨੂੰ ਆਪਸ਼ਨ ਇੱਕ ਨਜ਼ਰ ਆ ਰਹੀ ਹੈ। ਆਪਾਂ ਇਸ ਦੇ ਉੱਪਰ ਵੀ ਕਲਿੱਕ ਕਰਾਂਗੇ ਅਤੇ ਇਸ ਦੇ ਉੱਪਰ ਕਲਿੱਕ ਕਰਕੇ ਵੀ ਇਸ ਆਪਸ਼ਨ ਨੂੰ ਵੀ ਆਪਾਂ ਬੰਦ ਕਰ ਦੇਵਾਂਗੇ। ਅਤੇ ਇਸ ਤੋਂ ਬਾਅਦ ਫਿਰ ਆਪਾਂ ਇੱਕ ਵਾਰੀ ਵਾਪਸ ਜਾਵਾਂਗੇ। ਇੱਕ ਵਾਰੀ ਵਾਪਸ ਜਾਣ ਤੋਂ ਬਾਅਦ ਪ੍ਰਾਈਵੇਸੀ ਐਂਡ ਸਿਕਿਉਰਿਟੀ ਆਪਸ਼ਨ ਦੇ ਵਿੱਚ ਇੱਕ ਆਪਾਂ ਨੂੰ ਐਡਜ਼ ਵਾਲੀ ਆਪਸ਼ਨ ਨਜ਼ਰ ਆ ਰਹੀ ਹੈ। ਆਪਾਂ ਐਡਜ਼ ਵਾਲੀ ਆਪਸ਼ਨ ਨੂੰ ਕਲਿੱਕ ਕਰਾਂਗੇ। ਐਡਜ਼ ਵਾਲੀ ਆਪਸ਼ਨ ਨੂੰ ਕਲਿੱਕ ਕਰਨ ਤੋਂ ਬਾਅਦ ਆਪਾਂ ਨੀਚੇ ਜਾਵਾਂਗੇ ਤੇ ਇਹਦੇ ਵਿੱਚ ਆਪਸ਼ਨਾਂ ਸਾਨੂੰ ਨਜ਼ਰ ਆ ਰਹੀਆਂ ਨੇ reset advertising I D and delete advertising I D। ਅਸੀਂ ਡਿਲੀਟ ਐਡਵਰਟੀਜ਼ਿੰਗ ਆਈਡੀ ਦੇ ਉੱਪਰ ਜਾਵਾਂਗੇ ਅਤੇ ਇਸ ਐਡਵਰਟੀਜ਼ਿੰਗ ਆਈਡੀ ਨੂੰ ਇੱਥੋਂ ਡਿਲੀਟ ਕਰ ਦੇਵਾਂਗੇ। ਤਾਂ ਦੋਸਤੋ, ਇਹ ਵਾਲੀ ਸੈਟਿੰਗਸ ਬੰਦ ਕਰਨ ਦੇ ਨਾਲ ਤੁਹਾਡਾ ਮੋਬਾਈਲ ਤੁਹਾਡੀ ਜਸੂਸੀ ਕਰਨਾ ਬੰਦ ਕਰ ਦੇਵੇਗਾ। ਬੇਸ਼ੱਕ ਇਹ ਟਰੈਕਿੰਗ ਤੁਹਾਡੇ ਫੋਨ ਦੇ ਵਿੱਚ ਕੀਤੇ ਜਾਣ ਵਾਲੇ ਸੁਧਾਰਾਂ ਨੂੰ ਲੈ ਕੇ ਹੁੰਦੀ ਹੈ, ਲੇਕਿਨ ਜੇਕਰ ਤੁਸੀਂ ਚਾਹੋ ਤਾਂ ਇਸ ਨੂੰ ਬੰਦ ਕਰ ਸਕਦੇ ਹੋ। ਤਾਂ ਫਿਰ ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਬਾਈ ਜੀ ਪੰਜਾਬੀ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਣਾ। ਹੁਣ ਮੈਨੂੰ ਦਿਓ ਤੁਸੀਂ ਇਜਾਜ਼ਤ। ਧੰਨਵਾਦ ਦੋਸਤੋ।